ਮੈਂ ਤੁਹਾਡਾ Randhir Singh ਨਾਭੇ ਵਾਲਾ ਤੇ ਅੱਜ ਅਸੀਂ ਨਾਭਾ ਕਮੇਟੀ ਦੇ ਵਿੱਚ, ਨਗਰ ਕੌਸ਼ਲ ਨਾਭਾ ਦੇ ਵਿੱਚ ਬੈਠੇ ਹਾਂ। ਸਾਡੇ ਨਾਲ ਗੱਲ ਕਰ ਰਹੇ ਨੇ ਨਾਭਾ ਦੇ ਈਓ ਗੁਰਚਰਨ ਸਿੰਘ ਜੀ, ਜੋ ਇਸ ਟਾਈਮ ਮੌਕੇ ਦੇ ਅਫਸਰ ਨੇ, ਨਾਭਾ ਕਮੇਟੀ ਦੇ ਈਓ ਨੇ। ਉਹਨਾਂ ਨੇ ਗੱਲ ਕੀਤੀ ਹੈ ਜਿਹੜਾ ਆਪਣਾ ਨਾਭਾ ਦੇ ਪ੍ਰਾਪਰਟੀ ਟੈਕਸ ਦੀ ਗੱਲ ਕੀਤੀ ਹੈ। ਆਪਾਂ ਪ੍ਰਾਪਰਟੀ ਟੈਕਸ ਭਰਨਾ ਹੈ, ਕਿੰਨੀ ਤਰੀਕ ਨੂੰ ਭਰਨਾ ਹੈ, ਕਿੰਨੀ ਉਹ ਤੋਂ ਬਾਅਦ ਕੀ ਹੈ, ਜੇ ਆਪਾਂ ਟੈਕਸ ਨਹੀਂ ਭਰਦੇ ਤਾਂ ਉਹ ਤੋਂ ਬਾਅਦ ਆਪਾਂ ਨੂੰ ਕੀ ਜੁਰਮਾਨਾ ਲੱਗ ਸਕਦਾ। ਆਓ ਗੱਲਬਾਤ ਕਰੀਏ। ਹਾਂਜੀ, ਨਮਸਕਾਰ ਜੀ ਸਰ। ਤੇ ਜਿਹੜਾ ਪ੍ਰਾਪਰਟੀ ਟੈਕਸ ਹੈ, ਜਿਹੜਾ ਆਪਾਂ ਅਨਾਉਂਸ ਹੋ ਰਿਹਾ ਬਾਜ਼ਾਰਾਂ ਦੇ ਵਿੱਚ, ਸਪੀਕਰ ਲੱਗੇ ਹੋਏ ਨੇ ਵੀ ਟੈਕਸ ਭਰੋ, ਤਾਂ ਉਹਦਾ ਤੁਹਾਨੂੰ ਸਾਨੂੰ ਥੋੜ੍ਹਾ ਜਿਹਾ ਲੋਕਾਂ ਨੂੰ ਦੱਸੋ ਵੀ ਕਿਉਂ ਜ਼ਰੂਰੀ ਹੈ ਭਰਨਾ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਪ੍ਰੋਪਰਟੀ ਟੈਕਸ ਹੈ ਆਪਣਾ ਜ਼ਰੂਰ ਦਿਓ। ਇਸ ਪ੍ਰੋਪਰਟੀ ਟੈਕਸ ਨਾਲ ਫਲੈਟ ਸਫਾਈ ਵਗੈਰਾ ਦੀਆਂ ਵਧੀਆ ਸਹੂਲਤਾਂ ਦੇ ਸਕਾਂਗੇ। ਅਸੀਂ ਤੁਹਾਡੇ ਜੋ ਹੋਰ ਕੰਮ ਨੇ ਉਹ ਵੀ ਕਰਾਂਗੇ। ਦੇਖੋ, ਕੋਈ ਵੀ ਸਰਕਾਰ ਆ ਉਹ ਉਹ ਫੰਡ ਨਾਲ ਚੱਲਦੀ ਹੈ ਅਤੇ ਕਿਰਪਾ ਕਰਕੇ ਬੇਨਤੀ ਹੈ ਸਾਰੇ ਸ਼ਹਿਰ ਨੂੰ ਵੀ ਆਪਣਾ ਪ੍ਰੋ ਬਣਦਾ ਪ੍ਰੋਪਰਟੀ ਟੈਕਸ ਹੈ ਜਿਹੜਾ ਜ਼ਰੂਰ ਦਿਓ ਅਤੇ ਇਕੱਤੀ ਮਾਰਚ ਇਹਦੀ ਲਾਸਟ ਡੇਟ ਹੈ, ਉਹਦੇ ਤੱਕ ਹਰ ਹਾਲਤ 'ਚ ਇਹਨੂੰ ਭਰਾਓ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਅਦਰਵਾਈਜ਼ ਮੈਂ ਚਲੋ ਬੇਨਤੀ ਓ ਕਰਨਾ ਚਾਹੁੰਦਾ ਵੀ ਸਰਕਾਰ ਸਾਡੇ 'ਤੇ ਬਹੁਤ ਸਟ੍ਰਿਕਟ ਹੈ ਇਹ ਚੀਜ਼ 'ਤੇ, ਅਤੇ ਸਾਨੂੰ ਕੋਈ ਸ਼ਹਿਰ ਨਿਵਾਸੀਆਂ ਦੇ ਖਿਲਾਫ ਜਿਹੜੇ ਨਹੀਂ ਭਰਨਗੇ ਕੋਈ ਸਟ੍ਰਿਕਟ ਐਕਸ਼ਨ ਵੀ ਲੈਣਾ ਪਊਗਾ, ਜਿਵੇਂ ਕਿ ਉਹਦੀ ਦੁਕਾਨ ਵਗੈਰਾ ਵੀ ਅਸੀਂ ਸੀਲ ਕਰਨ ਦਾ ਪ੍ਰੋਸੈਸ ਆਰੰਭ ਲਵਾਂਗੇ। ਫਿਰ
ਨਹੀਂ, ਇਹ ਕੀ ਇਹ ਸਭ ਕਿਸ ਤਰ੍ਹਾਂ ਦਾ ਹੁੰਦਾ ਵੀ ਟੈਕਸ ਕਿੰਨੇ ਹਰ ਸਾਲ ਭਰਨਾ ਪੈਂਦਾ ਜਾਂ ਕੋਈ ਲੰਬੇ ਸਮੇਂ ਬਾਅਦ ਭਰਨਾ ਪੈਂਦਾ?
ਇਹ ਹਰ ਸਾਲ ਭਰਨਾ ਪੈਂਦਾ ਜੀ।
ਠੀਕ ਹੈ।
ਜੇ ਤੁਸੀਂ ਸਾਲ ਵਾਈਜ਼ ਭਰਦੇ ਹੋ ਤਾਂ ਤਾਂ ਜਨਰਲ ਲੱਗੂਗਾ, ਅਦਰਵਾਈਜ਼ ਜੁਰਮਾਨੇ, ਅੱਗੇ ਇੰਟਰਸਟ ਵਗੈਰਾ ਬਣਦੇ ਨੇ, ਮਹਿੰਗਾ ਹੋ ਜਾਂਦਾ।
ਠੀਕ ਹੈ। ਠੀਕ ਹੈ ਜੀ। ਉਹ ਵੱਧ ਕੇ ਮਹਿੰਗਾ ਹੋ ਜਾਂਦਾ।
ਅਤੇ ਕਿਰਪਾ ਕਰਕੇ ਬੇਨਤੀ ਹੈ ਵੀ ਸਾਲ ਵਾਈਜ਼ ਬਣਦਾ ਆਪਦਾ ਜਿਹੜਾ ਪ੍ਰੋਪਰਟੀ ਟੈਕਸ ਹੈ ਜ਼ਰੂਰ ਭਰੋ।
ਠੀਕ ਠੀਕ ਹੈ।
ਠੀਕ ਰਿਹਾ।